ਮੈਂ ਕਿਹਾ ਚੱਲ ਪਤਾ ਲੱਗ।
ਕਿਹੜੀ ਇਹ ਆ?
ਇਹ ਇਹ ਆ ਸਵਾ ਸਤਾਈ, ਉਹ ਪਝੱਤਰ।
ਹਾਂ ਜੀ ਮਿੱਤਰ ਦੋਸਤੋ, ਆਹ ਤੁਹਾਨੂੰ ਅਸੀਂ ਅੱਜ ਜੀਰੀ ਦੀ ਜਾਣਕਾਰੀ ਦੇ ਰਹੇ ਹਾਂ
ਆ ਚਿੱਟੀ ਬੱਲੀ ਉਹ
ਵੀ ਜਿਹੜਾ ਅਸੀਂ ਟਰਾਇਲ ਕਰਕੇ ਦੇਖਿਆ ਐਤਕੀ, ਜਿਹੜੀ ਆਹਾ ਜੀਰੀ ਹੈ
ਉਹ ਪੈ ਗਈ ਪਹਿਲਾਂ, ਦੋ ਵਾਰੀ ਪੈ ਗਈ
ਗਲਤ ਕਰ ਲਿਆ ਦਾ ਕੰਮ।
ਇਹ ਤਾਂ ਹੈਗੀ ਹੈ ਸਵਾ ਸਤਾਈ। ਇਹਦੀ ਬੱਲੀ ਦੇਖੋ ਤੁਸੀਂ, ਵਧੀਆ ਬੱਲੀ ਹੈ ਵੈਸੇ। ਝਾੜ ਵੀ ਇਹਦਾ ਸੋਹਣਾ ਦੱਸਦੇ ਨੇ, ਐਤਕੀ ਵੱਢ ਕੇ ਪਤਾ ਲੱਗੂਗਾ ਵੀ ਕਿੰਨਾ ਕੁ ਝਾੜ ਆਉਂਦਾ। ਊਂ ਕਿੰਨਾ ਝਾੜ ਆ ਬਈ ਇਹਦਾ?
ਇਹਦਾ ਸੌ ਕੱਟੇ ਦਾ ਝਾੜ ਹੈ।
ਸੌ ਕੱਟੇ ਦਾ ਝਾੜ ਦੱਸਦੇ ਨੇ ਪਿਛਲੇ ਸੀਜ਼ਨਾਂ 'ਚ ਜਦੋਂ ਵੱਢੀ ਹੈ ਕਿਸੇ ਨੇ ਵੀ। ਅਤੇ ਸੱਤ ਸਾਲ ਹੋ ਗਿਆ ਇਹ ਆਈ ਨੂੰ ਇਹਨੂੰ।
ਪੰਜ ਸੱਤ ਸੱਤ ਸਾਲ ਹੋ ਗਏ ਇਹਨੂੰ।
ਅਤੇ ਇਹ ਮੁੰਡਾ ਲਾਉਂਦਾ ਸਾਡੇ ਉਰੇ, ਇਹ ਕਹਿੰਦਾ ਵੀ ਸੌ ਕੱਟੇ ਦਾ ਝਾੜ ਹੈ ਇਹਦਾ। ਇਸ ਵਾਰ ਦੇਖੋ ਵੀ ਜਾਣੀ ਕਿ ਸਾਰੇ ਬੀਜਾਂ 'ਤੇ ਮਾਰ ਪਈ ਹੈ ਐਤਕੀ, ਇਹ ਦੇਖੋ ਵੀ ਕਿਵੇਂ ਨਿਕਲਦਾ। ਸਵਾ ਸਤਾਈ ਹੈ, ਡੋਡੀ ਡੂਡੀ ਕੋਈ ਨਹੀਂ ਹੈਗੀ, ਕੋਈ ਵੇਦ ਵੀ ਨਹੀਂ ਲੱਗਦਾ ਕਿਤੇ ਦੇਖਣ ਨੂੰ।
ਹੁਣ ਸਾਰੀ ਠੀਕ ਆ ਹੁਣ।
ਅਤੇ ਇਹਦੀ ਬੱਲੀ ਥੋੜ੍ਹੀ ਜਿਹੀ ਹੌਲੀ ਆ। ਇੱਕ ਹੈਗੀ ਆ ਪਝੱਤਰ ਜ਼ੀਰੋ ਇੱਕ,
ਉਹ ਵੀ ਸਾਵਾ ਸਾਵਾ ਹੀ ਆ,
ਸਵਾ ਦਾ ਹੀ ਹੈਗੀ, ਸਵਾ ਦੀ ਉਹ ਵਰਾਇਟੀ ਆ।
ਸੁਧਰਿਆ ਹੋਇਆ ਰੂਪ ਹੈ ਇਹਦਾ।
ਇਹ ਦੇਖੋ ਤੁਸੀਂ, ਇਹਦਾ ਸਿੱਟਾ ਅਤੇ ਬੱਲੀ ਬਹੁਤ ਆਕੜੀ ਹੈ। ਆਹ ਦੇਖੋ, ਘੱਟੋ ਘੱਟ ਵੀ ਇਹਦਾ ਤੁਸੀਂ ਐਂ ਲਾ ਲਓ ਵੀ ਇੱਕ ਬੱਲੀ ਤੋੜੋ ਜੀ ਇਹ ਤੋਂ, ਇੱਕ ਇਹਦੀ ਤੋੜੋ,
ਇਹਦਾ ਗੁੱਸਾ
ਤੋੜ ਲਾ ਪੱਕੀ ਹੋਈ ਬੱਲੀ ਤੋੜੀ,
ਇਹਦੀ ਤੋੜੋ।
ਹੈ।
ਪੱਕੀ ਹੋਈ ਤੋੜੀ ਬੱਲੀ।
ਇਹ ਬੱਲੀ ਹੈ ਜਿਹੜੀ, ਦੇਖੋ ਕਿੱਡੀ ਵੱਡੀ ਬੱਲੀ ਹੈ। ਤੁਸੀਂ ਐਂ ਲਾ ਲਓ ਵੀ ਆਹ ਹੱਥ 'ਤੇ ਪਾਈ ਆ ਆਪਾਂ ਨੇ, ਐਡੀ ਬੱਲੀ ਹੈ, ਦਾਣਾ ਪੂਰਾ ਸੰਘਣਾ।
ਨਹੀਂ, ਬੱਲੀ ਤਾਂ ਇਹਦੀ ਵੀ ਬਹੁਤ ਵੱਡੀ।
ਇਹ ਹੈਗੀ ਆ ਪਝੱਤਰ ਜ਼ੀਰੋ ਇੱਕ, ਡੋਡੀ ਡੂਡੀ ਇਹਨੂੰ ਵੀ ਨਹੀਂ ਹੈਗੀ। ਜਿਹੜੀ ਦੂਜੀ ਬੱਲੀ ਆਹਾ, ਇਹ ਬੱਲੀ ਹੈਗੀ ਹੈ ਜੀ ਆਪਣੇ ਕੋਲੇ
ਸ਼ਾਬਾਸ਼।
ਸਵਾ ਸਤਾਈ ਦੀ,
ਫੜ ਲਾ ਉਹ ਬੋਲ।
ਸਵਾ ਸਤਾਈ ਦੀ ਹੈ ਇਹ। ਤੁਸੀਂ ਐਂ ਲਾ ਲਓ ਵੀ ਫਰਕ ਦੇਖ ਲਓ, ਆਪਦੇ ਆਪ ਹੀ ਦੱਸ ਰਿਹਾ ਫਰਕ। ਜਿਹੜੀ ਇੱਧਰਲੀ ਬੱਲੀ ਹੈ ਇਹ ਹੈਗੀ ਹੈ ਸਵਾ ਸਤਾਈ ਦੀ, ਆਹ ਬੱਲੀ ਹੈਗੀ ਆ ਪਝੱਤਰ ਜ਼ੀਰੋ ਇੱਕ ਦੀ। ਦੇਖਣ ਨੂੰ ਫਰਕ ਲੱਗਦਾ ਅਤੇ ਇਹ ਜਿਹੜਾ ਦਾਣਾ ਇਹਦੇ ਵਿੱਚ ਪੂਰਾ ਸੰਘਣਾ ਅਤੇ ਬੱਲੀ ਵੀ ਬਹੁਤ ਵੱਡੀ ਹੈ। ਉਹ ਬੀ ਹੈਗਾ ਇਹ ਹਾਈਬ੍ਰਿਡ, ਅਤੇ ਇਹ ਨਹੀਂ ਪਤਾ ਵੀ ਹੁਣ ਇਹ ਬੀ ਆਪਾਂ ਇਹ ਰੱਖ ਸਕਦੇ ਹਾਂ ਜਾਂ ਹਾਈਬ੍ਰਿਡ ਹੀ ਲੈਣਾ ਪਊਗਾ। ਅਤੇ ਦੇਖਣ ਨੂੰ ਵੀ ਸੋਹਣਾ ਲੱਗ ਰਿਹਾ, ਵੱਢੀ ਵੀ ਇੱਕ ਮੁੰਡੇ ਨੇ ਲਵੇ।
ਲੈ ਕੈਮਰਾ ਮੈਂ
ਢਾਈ ਕਿੱਲਿਆਂ ਦੇ ਵਿੱਚੋਂ ਦੋ ਟਰਾਲੀਆਂ ਜੀਰੀ ਦੀਆਂ ਹੋਈਆਂ ਢਾਈ ਕਿੱਲਿਆਂ ਤੋਂ। ਤੁਸੀਂ ਐਂ ਲਾ ਲਓ ਵੀ ਜੇ ਆਪਾਂ ਸੌ ਦੀ ਨਾ ਮੰਨੀਏ ਤਾਂ ਨੱਬੇ ਕੱਟਿਆਂ ਦੀ ਜੀਰੀ ਤਾਂ ਮੰਨ ਕੇ ਚੱਲੋ ਜਿਹੜੀ ਇਹ ਪਝੱਤਰ ਜ਼ੀਰੋ ਇੱਕ ਹੈ। ਜਿਹੜੀ ਇਹ ਸਵਾ ਸਤਾਈ ਹੈ ਜੀਰੀ, ਇਹ ਵੀ ਵਧੀਆ ਲੱਗਦੀ ਹੈ ਦੇਖਣ ਨੂੰ।
ਤੇ ਡਿੱਗਦੀ।
ਇਹਦਾ ਮਤਲਬ ਸਿੱਟਾ ਅਤੇ ਇਹਦਾ ਸਿੱਟਾ ਦੇਖੋ,
ਫਰਕ ਆ ਓਏ।
ਇਹਦਾ ਸਿੱਟਾ ਬਹੁਤ ਲੰਮਾ ਹੈ ਅਤੇ ਸੰਘਣਾ ਵੀ ਹੈ।
ਇਹਦਾ ਸਿੱਟਾ ਛੋਟਾ ਹੈ ਥੋੜ੍ਹਾ ਜਿਹਾ, ਇਹ ਊਂ ਵੀ ਵਜਨ 'ਚ ਵੱਧ ਲੱਗਦੀ ਹੈ, ਇਹ ਥੋੜ੍ਹੀ ਜਿਹੀ ਹੌਲੀ ਲੱਗਦੀ ਹੈ। ਵੈਸੇ ਲੱਗਦੀ ਤਾਂ ਇਹ ਜਿਹੜੀ ਪਝੱਤਰ ਜ਼ੀਰੋ ਇੱਕ ਹੈ ਕਾਮਯਾਬ ਹੈ। ਇੱਕ ਮੁੰਡੇ ਨੇ ਵੱਢੀ ਹੈ ਸਾਡੇ, ਬਾਕੀ ਕੰਡਾ ਦੱਸੂਗਾ।
ਡੋਡੀ ਦਾ ਵੀ।
ਦੋ ਟਰਾਲੀਆਂ ਕਹਿੰਦੇ ਨੇ ਢਾਈ ਕਿੱਲਿਆਂ 'ਚੋਂ ਭਰ ਗਈਆਂ। ਡੋਡੀ ਡੂਡੀ ਵੀ ਇੰਨਾ ਕੋਈ ਵੇਦ ਨਹੀਂ ਇਹਨੂੰ, ਹਮਲਾ ਨਹੀਂ ਹੁੰਦਾ ਕੋਈ ਕਿਸੇ ਰੋਗ ਦਾ। ਸੋ ਬਾਈ ਮੈਂ ਕਹਿਣਾ ਵੀ ਜਿਹੜੇ ਬੰਦੇ ਆ ਨੇ ਬੀ ਰੱਖਣਾ ਐਤਕੀ, ਉਹ ਫਿਰ ਤੁਰ ਕੇ ਜੀਰੀਆਂ ਦੇਖ ਲੈਣ ਵੀ ਕਿਹੜੀ ਜੀਰੀ ਕਿਵੇਂ ਹੈ ਅਤੇ ਫਿਰ ਬੀ ਰੱਖਣਾ। ਐਤਕੀ ਨਹੀਂ ਬਹੁਤ ਬੰਦੇ ਜਿਹੜੇ ਠੇਕੇ 'ਤੇ ਲੈ ਕੇ ਖੂੰਜੇ ਲਾਤੇ, ਪੰਜਾਹ ਪੰਜਾਹ ਕੱਟਿਆਂ ਦੀ, ਸੱਠ ਸੱਠ ਕੱਟਿਆਂ ਦੀ ਜੀਰੀ ਨਿਕਲੀ ਆ। ਤੁਸੀਂ ਐਂ ਲਾ ਲਓ ਵੀ ਜਿਹੜੇ ਬੰਦੇ ਨੇ ਸੱਤਰ ਹਜ਼ਾਰ ਨੂੰ ਠੇਕੇ 'ਤੇ ਲੈ ਕੇ ਕੀ ਕੱਢੂਗਾ ਉਹ ਬੰਦਾ ਪਚਵੰਜਾ ਹਜ਼ਾਰ ਦੀ ਜੀਰੀ ਕੱਢ ਕੇ। ਸੋ ਬਾਈ ਹੁਣ ਇਹ ਬੀ ਰੱਖ ਲਓ ਜਿਹੜੇ ਬੰਦੇ ਨੇ ਰੱਖਣਾ। ਮੇਰੇ ਹਿਸਾਬ ਨਾਲ ਤਾਂ ਆਹ ਵੀ ਬਹੁਤ ਵਧੀਆ ਲੱਗਦਾ ਮੈਨੂੰ ਵੀ, ਤਾਂ ਆਹ ਵੀ ਵਧੀਆ। ਨਾਲੇ ਲੱਗੀ ਹੋਈ ਕਿੰਨੇ ਤਰੀਕ ਦੀ ਆ ਬਈ?
ਇਹਦਾ ਲੇਟ ਲਈ ਆਪਾਂ ਮੱਕੀ ਵਾਲੀ ਚ।
ਇਹ ਛੱਬੀ ਤਰੀਕ ਦੀ ਲਗਾਈ।
ਇਹ ਲੱਗੀ ਹੋਈ ਛੱਬੀ ਜੁਲਾਈ ਨੂੰ, ਛੱਬੀ ਜੁਲਾਈ ਨੂੰ ਅੱਜ ਘੱਟੋ ਘੱਟ ਬਹੱਤਰ ਦਿਨ ਹੋਏ ਨੇ ਜੀ, ਇਕਹੱਤਰ ਬਹੱਤਰ ਦਿਨਾਂ ਦੀ ਜੀਰੀ ਆ।
ਛੱਬੀ ਜੁਲਾਈ ਜੀ, ਜੁਲਾਈ। ਤਿਹੱਤਰ ਦਿਨਾਂ ਦੀ ਜੀ, ਬਹੱਤਰ ਇਕਹੱਤਰ।
ਤੁਸੀਂ ਐਂ ਲਾ ਲਓ ਵੀ ਇਹ ਅੱਜ ਤੋਂ ਪੰਦਰਾਂ ਦਿਨਾਂ ਨੂੰ ਜੀਰੀ ਵੱਢ ਜਾਣੀ ਹੈ, ਪੂਰੀ ਨੱਬੇ ਦਿਨਾਂ ਦੀ ਜੀਰੀ ਆ ਇਹ। ਵਧੀਆ, ਖਰਚਾ ਵੀ ਘੱਟ ਆਉਂਦਾ ਅਤੇ ਊਂ ਵੀ ਠੀਕ ਲੱਗਦੇ ਆ ਮੈਨੂੰ ਜੀਰੀ। ਬਾਕੀ ਤੁਸੀਂ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਹੁਣ ਕਿਵੇਂ ਆ। ਸਾਡੀ ਜਿਹੜੀ ਜਾਣਕਾਰੀ ਤੇ ਅਸੀਂ ਦਿੱਤੀ ਜੀ।
ਚਲੋ ਸਾਂਝੀ ਕੀਤੀ ਸਾਡੇ ਨਾਲ।
ਹਾਂ ਜੀ, ਬਾਕੀ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਕਿਹੜਾ ਬੀਜ ਲਾ ਰਹੇ ਹੋ ਅਤੇ ਇਹ ਬੀਜ ਕਿਵੇਂ ਆ, ਜਿਹੜੇ ਵੀਰ ਨੇ ਕਿਸੇ ਨੇ ਲਾਇਆ ਪਹਿਲਾਂ ਵੀ ਕਾਮਯਾਬ ਹੈ ਜਾਂ ਨਹੀਂ ਕਾਮਯਾਬ।
ਵੀ ਆ
ਕਿਆਰੀ ਜੀ ਛੋਟਾ ਵੀ।
ਸੋ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਧੰਨਵਾਦ।
ਇਹ ਜੀ।